ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਮੈਂ ਵੀਰੋ ਜਿਹੜਾ ਨੁਸਖਾ ਤੁਹਾਨੂੰ ਦੱਸਣ ਲੱਗਾ ਵਾਂ, ਉਹ ਨੁਸਖਾ ਤੁਹਾਨੂੰ ਮੈਂ ਦੱਸਣ ਲੱਗਾ ਵਾਂ ਲੀਵਰ ਫੈਟੀ ਵਾਸਤੇ, ਜਿਨ੍ਹਾਂ ਦਾ ਲੀਵਰ ਫੈਟੀ ਹੋ ਜਾਂਦਾ ਵਾ, ਜਿਨ੍ਹਾਂ ਦੇ ਲੀਵਰ ਦੇ ਵਿੱਚ, ਜਿਹਨੂੰ ਆਪਾਂ ਜਿਗਰ ਵੀ ਕਹਿ ਦਿੰਦੇ ਆ, ਗਰਮੀ ਪੈ ਜਾਂਦੀ ਆ, ਜਿਨ੍ਹਾਂ ਦੇ ਪੇਟ, ਮਸਾਣੇ, ਮਿਹਦੇ ਦੇ ਵਿੱਚ ਗਰਮੀ ਪੈ ਜਾਂਦੀ ਆ, ਜਿਹੜੇ ਆਂਦੇ ਸਾਨੂੰ ਗਰਮੀ ਬੜੀ ਮਹਿਸੂਸ ਹੁੰਦੀ ਆ, ਖਾਧਾ ਪੀਤਾ ਸਾਨੂੰ ਲੱਗਦਾ ਨਹੀਂਗਾ, ਉਹਨਾਂ ਵੀਰਾਂ ਵਾਸਤੇ ਮੈਂ ਸਰੀਰ ਦੇ ਵਿੱਚੋਂ ਗਰਮੀ ਕੱਢਣ ਵਾਸਤੇ ਇੱਕ ਨੁਸਖਾ ਦੱਸਣ ਲੱਗਾ ਵਾਂ, ਬਹੁਤ ਪੁਰਾਣਾ ਸੰਨਿਆਸੀਆਂ ਦਾ ਸਿੱਧ ਯੋਗ। ਇਹ ਨੁਸਖਾ ਹੀ ਹਜ਼ਾਰਾਂ ਮਰੀਜ਼ਾਂ ਉੱਤੇ ਅਜਮਾਇਆ ਵਾ ਤੇ ਪਰਖਿਆ ਵਾ, ਬਹੁਤ ਕਾਮਯਾਬ ਨੁਸਖਾ ਵਾ। ਨੋਟ ਕਰ ਲਓ, ਲਿਆਉਣਾ ਕੀ ਆ ਤੇ ਬਣਾਉਣਾ ਕਿਸ ਤਰ੍ਹਾਂ ਵਾ। ਸਭ ਤੋਂ ਪਹਿਲਾਂ ਤੇ ਤੁਸੀਂ ਲੈਣੇ ਆ 5-7 ਸੁੱਕੇ ਆਲੂ ਬੁਖਾਰੇ ਤੇ 5-7 ਤੁਸੀਂ ਲੈਣੇ ਆ ਇਮਲੀ ਦੇ ਪੀਸ। ਇਹਨਾਂ ਨੂੰ ਆ ਕੁੱਜਾ ਲੈ ਆਉਣਾ ਮਿੱਟੀ ਦਾ, ਇਹ 'ਚ ਪਾਣੀ ਪਾ ਕੇ ਇਹ ਚੀਜ਼ਾਂ ਇਹਦੇ ਵਿੱਚ ਪਾ ਦੇਣੀਆਂ ਵਾ ਦੋਵੇਂ। ਫੇਰ ਤੁਸੀਂ ਲਿਆਉਣਾ ਵਾ ਸੁੱਕਾ ਨਾਰਦਾਣਾ। ਇਹ ਨਾਰਦਾਣਾ ਕੁੱਟ ਕੇ ਚੰਗੀ ਤਰ੍ਹਾਂ ਚਮਚਾ ਕੁ 10 ਗ੍ਰਾਮ ਇਹ ਵੀ ਇਹਦੇ ਵਿੱਚ ਪਾ ਦੇਣਾ ਵਾ। ਉਹ ਤੋਂ ਬਾਅਦ ਵੀਰੋ ਮੇਰੋ ਤੁਸੀਂ ਕੀ ਕਰਨਾ ਵਾ, ਕਾਸ਼ਨੀ ਲੈਣੀ ਆ ਤੇ ਧਨੀਆ ਲੈਣਾ ਵਾ। ਇਹ ਵੀ ਦੋਵੇਂ ਚੀਜ਼ਾਂ ਚੰਗੀ ਤਰ੍ਹਾਂ ਕੁੱਟ ਲੈਣੀਆਂ, ਇਹਦਾ ਬਰੀਕ ਚੂਰਨ ਕਰ ਲੈਣਾ ਵਾ। ਅੱਧਾ ਚਮਚਾ ਕਾਸ਼ਨੀ ਦਾ ਵੀ ਇਹਦੇ ਵਿੱਚ ਪਾ ਲੈਣਾ ਵਾ ਤੇ ਅੱਧਾ ਚਮਚਾ ਧਨੀਆ ਦਾ ਵੀ ਇਹਦੇ ਵਿੱਚ ਪਾ ਲੈਣਾ ਵਾ ਤੇ 10-15 ਪੱਤੇ ਤੁਸੀਂ ਪੂਦਨੇ ਦੇ ਵੀ ਇਹਦੇ ਵਿੱਚ ਪਾ ਲੈਣੇ ਆ, ਪਾਣੀ ਦੇ ਵਿੱਚ, ਕੁੱਜੇ ਦੇ ਵਿੱਚ। ਇਹ ਸਾਰਾ ਕੁਝ ਪਾ ਕੇ ਤੁਸੀਂ ਸ਼ਾਮ ਨੂੰ ਰੱਖ ਦੇਣਾ ਵਾ ਤੇ ਦਿਨੇ ਕੀ ਕਰਨਾ ਵਾ, ਇਹਨੂੰ ਚੰਗੀ ਤਰ੍ਹਾਂ ਤੁਸੀਂ ਮਲ ਕੇ, ਹੱਥਾਂ ਨਾਲ ਮਲ ਕੇ ਤੇ ਆਲੂ ਬੁਖਾਰੇ ਦੀਆਂ ਤੇ ਇਮਲੀ ਦੀਆਂ ਗਿੜਕਾਂ ਕੱਢ ਦੇਣੀਆਂ ਵਾ ਤੇ ਕੋਸ਼ਿਸ਼ ਕਰਨੀ ਜਿਹੜਾ ਇਹਨਾਂ ਦਾ ਗੂਦਾ ਵਾ ਉਹ ਵੀ ਮਲ ਕੇ ਇਹਦੇ ਵਿੱਚ ਮਿਕਸ ਹੋ ਜੇ। ਤੇ ਜੇ ਤੁਸੀਂ ਇਹਨੂੰ ਕੁੱਟ ਸਕਦੇ ਜੇ ਕੁੰਡੇ 'ਚ ਤਾਂ ਵੀ ਕੁੱਟ ਸਕਦੇ ਜੇ, ਜੇ ਕਿਸੇ ਦੇ ਘਰੇ ਮਿਕਸੀ ਜਾਂ ਜੂਸਰ ਹੈਗਾ ਉਹਦੇ 'ਚ ਇਹਨੂੰ ਗ੍ਰਾਈਂਡਰ ਕਰ ਸਕਦੇ ਜੇ। ਕਹਿਣ ਦਾ ਭਾਵ ਆ ਵੀ ਵੱਧ ਤੋਂ ਵੱਧ ਇਹਦਾ ਆਪਾਂ ਜੂਸ ਕੱਢਣਾ ਵਾ। ਤੇ ਬਾਅਦ 'ਚ ਕੀ ਤੁਸੀਂ ਕਰਨਾ ਆ, ਮਿਸ਼ਰੀ ਲੈਣੀ ਤੁਸੀਂ ਧਾਗੇ ਵਾਲੀ। ਇਹ ਮਿਸ਼ਰੀ ਕੱਢ ਕੇ ਚੰਗੀ ਤਰ੍ਹਾਂ ਇਹਦਾ ਬਰੀਕ ਪਾਊਡਰ ਕਰ ਲੈਣਾ, ਚੂਰਨ ਕਰ ਲੈਣਾ। ਇੱਕ ਚਮਚਾ ਵਿੱਚ ਇਹ ਵੀ ਮਿਕਸ ਕਰ ਲੈਣਾ ਵਾ ਤੇ ਇਹਨੂੰ ਦਿਨੇ ਨਿਰਣੇ ਕਾਲਜੇ ਤੁਸੀਂ ਪੀਣਾ ਵਾ। ਸੁਬਾਹ ਇਸ਼ਨਾਨ ਕਰਕੇ, ਬੁਰਸ਼ ਦਾਤਨ ਕਰਕੇ ਤੇ ਨਿਰਣੇ ਕਾਲਜੇ ਇਹਨੂੰ ਪੀਓ ਤੇ ਪਾਣੀ ਤੁਸੀਂ ਆਪਣੇ ਪੀਣ ਦੇ ਹਿਸਾਬ ਨਾਲ ਪਾ ਲੈਣਾ, ਇੱਕ ਗਲਾਸ, ਅੱਧਾ ਲੀਟਰ, ਅੱਧੇ ਲੀਟਰ ਤੋਂ ਘੱਟ ਜਾਂ ਵੱਧ, ਉਹਦੇ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਜੇ। ਇਹਨੂੰ ਤੁਸੀਂ ਲਗਾਤਾਰ 1 ਮਹੀਨਾ ਵਰਤ ਕੇ ਵੇਖੋ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜੂਗਾ ਤੇ ਇੱਕ ਮਹੀਨਾ ਵਰਤ ਕੇ ਵੇਖੋ, ਸਰੀਰ ਦੀ ਕਿਸੇ ਤਰ੍ਹਾਂ ਦੀ ਤੁਹਾਡੀ ਗਰਮੀ ਦੂਰ ਹੋ ਜੂਗੀ। ਤੁਹਾਨੂੰ ਥਾਂ ਥਾਂ ਤੇ ਉੱਜਣ ਦੀ ਲੋੜ ਨਹੀਂ, ਮਹਿੰਗੀਆਂ ਦਵਾਈਆਂ ਖਾਣ ਦੀ ਲੋੜ ਨਹੀਂ ਗੀ। ਜਿਹੜੇ ਮੇਰੇ ਵੀਰਾਂ ਨੂੰ ਕਿਸੇ ਤਰ੍ਹਾਂ ਦੀ ਵੀ ਗਰਮੀ, ਉਹਨਾਂ ਦੀ ਸਰੀਰ ਦੀ ਹਰ ਤਰ੍ਹਾਂ ਦੀ ਗਰਮੀ ਦੂਰ ਹੋ ਜੂਗੀ। ਖਾਧਾ ਪੀਤਾ ਲੱਗਣ ਡਹਿ ਪਊਗਾ ਤੇ ਉਹਨਾਂ ਦਾ ਲੀਵਰ ਜਿਹੜਾ ਬਿਲਕੁਲ ਫਰੈਸ਼ ਹੋ ਜਾਊਗਾ। ਬਾਕੀ ਇਹਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ। ਬਾਕੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ, ਜਿਹੜਾ ਹੋਰ ਵੀ ਕਿਸੇ ਵੀਰ ਦਾ ਭਲਾ ਹੋ ਜੇ, ਕਿਸੇ ਭੈਣ ਦਾ ਭਲਾ ਹੋ ਜੇ। ਇਹ ਵੀਡੀਓ ਵੱਧ ਤੋਂ ਵੱਧ ਗਾਂਹ ਸ਼ੇਅਰ ਕਰਕੇ ਗਾਂਹ ਹੋਰ ਵੀ ਲੋਕਾਂ ਤੱਕ ਜਿਹੜੀ ਪਹੁੰਚੇ। ਬਾਕੀ ਇਹਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ।